ਸਹਿ ਮਹਾਰਾਜ ਜੁਝੇ ਪਾਰਚਾ ਨੇ ਚਰਣਾਵੇਚ ਇੱਕ ਗ੍ਰੰਥੀ ਸਿਧ ਦਾ ਗਰਭ ਹੈ ਮਹਾਰਾਜ ਇਸ ਸਾਧੀ ਜੋ ਅਰਥ ਜੋਗ ਹਾਲਤ ਹੈ ਉਹ ਬਿਆਨ ਕੀਤੀ ਜਾ ਰਹੀ ਹੈ ਗੁਰ ਗ੍ਰੰਥ ਸਹਿ ਮਹਾਰਾਜ ਇਹ ਜੋ ਪਸਾਨ ਗੁਰੂ ਆਲਾ ਸਹਿਬ ਹੈ ਤੇ ਪੁਰਤਕਾਰ ਦੀ ਧਰਤੀ ਤੇ ਕੋਰ ਤੋਂ ਸ਼ਹਿਰ ਦੇ ਵਿੱਚ ਹੈ ਜਿੱਥੇ ਬਾਸ ਗ੍ਰੰਥੀ ਸਿਧ ਦੀ ਪਰਮਾਤਮਾ ਦੀ ਜੋਤ ਦਾ ਨਿਵਾੜਿਆ ਹੈ ਮਹਾਰਾਜ ਜਿੱਥੇ ਆਪੀ ਦਾ ਪ੍ਰਕਾਸ਼ ਕੀਤਾ ਹੋਇਆ ਹੈ ਇਹ ਦੇਸ਼ ਨਿਤ ਦੇ ਵਿੱਚ ਪ੍ਰਕਾਸ਼ ਹੈ ਮਹਾਰਾਜ ਅਨ ਜਾਣ ਸਕਤਾ ਤੂ ਬ੍ਰੰਦ ਸਹਿ ਮਹਾਰਾਜ ਦੇ ਪਾਰਚਾਲੇ ਸਿਰ ਦੇ ਉੱਪਰ ਘੋੜੀਆਂ ਹਨ ਉੱਪਰ ਛੱਤ ਦੇ ਉੱਪਰ ਸਤਿ ਸੰਤਾਂ ਕੋ ਘੋੜੀਆਂ ਹਨ ਸਤਿਗੁਰੂ ਆਪ ਜੀ ਦੇ ਚਰਨਾਂ ਵਿੱਚ ਸਿੰਘ ਸਹਿਬਾਨ ਦੇ ਚਰਨਾਂ ਦੇ ਬੇਨਤੀਏ ਕਿ ਤੂ ਬ੍ਰੰਦ ਸਹਿ ਮਹਾਰਾਜ ਦੀ ਧੋਲ ਜੰਦੀ ਹੈ ਉਥੇ ਨਾਲ ਸਤਿਗੁਰੂ ਗੁਰੂ ਘਰ ਦੇ ਜੋ ਪ੍ਰਧਾਨ ਸਰਦਾਰ ਸੁਖਨਾਮ ਸਿੰਘ ਹਨ ਸਤਿਗੁਰੂ ਸਾਹਿਬ ਉਹ ਅੰਮ੍ਰਿਤ ਬਾਣੀ ਕੀਤਾ ਹੋਇਆ ਸਤਿਗੁਰੂ ਉਹਨਾਂ ਨੇ ਇੱਕ ਅੰਮ੍ਰਿਤਧਾਰੀ ਨਹੀਂ ਹਨ ਇਕ ਸਤਨੂ ਸਾਹਿਬ ਉਹ ਦੀਵੀਆਂ ਸੰਗਤਾਂ ਸਮਾਂ ਨੂੰ ਤੇ ਸ਼ਰਧਾ ਸੇਵਨ ਕਰਨ ਵਾਲੇ ਨੂੰ ਘਰ ਦੇ ਪ੍ਰਧਾਨ ਹਨ ਸਤਨੂ ਸਾਹਿਬ ਆਰਤੀ ਦੇ ਸੇਕ ਸੇਵਕ ਨੇ ਕਿਹਾ ਸੀ ਕਿ ਮੈਂ ਦਰਬਾਰ ਸਾਹਿਬ ਅਕਾਲ ਤਖਤ ਦੀ ਜਿੱਤ ਪਾਵਾਂਗਾ ਤੇ ਅਜ ਨੂੰ ਜਵਾਬ ਆਇਆ ਸੀ ਸਤਨਾਮ ਸਿੰਘ ਵਰਗੋਂ ਮੈਂ ਕਈ ਅਕਾਲ ਤਖਤ ਦੇਖੇ ਹਨ ਕਿ ਮਹਾਰਾਜ ਤੇਰੇ ਅਕਾਲ ਤਖਤ ਤੱਕ ਤੂੰ ਅਜ ਤੱਕ ਕੋਈ ਚੈਲੰਜ ਨਹੀਂ ਕਰ ਸਕਿਆ ਪਰ ਇਸ ਸਤਨਾਮ ਸਿੰਘ ਪ੍ਰਧਾਨ ਸੋਨੀ ਨੇ ਅਕਾਲ ਤਖਤ ਨੂੰ ਚੈਲੰਜ ਕੀਤਾ ਹੈ ਤੇਰੇ குரு ਕਰਦੇਵ ਜੀ ਦੀ ਸੇਵਾ ਨਾਲ ਕੀ ਕਰਨ ਗੜੀਆਂ ਹਨ ਤੇਰੇ ਸੇ ਤੁਹਾਨੂੰ ਦੀ ਤਨਖਾਹ ਵੀ ਦਿੱਤੀ ਹੈ ਪਾਸ਼ਾ ਤੇ ਉਹਨਾਂ ਦੀ ਤੁਹਾਨੂੰ ਪਤਨੀ ਵੱਲੋਂ ਤੇਰੇ ਸੇਵਕ ਦਾਸ ਦੀ ਪੱਗਾਉਣ ਦੀ ਤਨਖਾਹ ਦਿੱਤੀ ਗਈ ਹੈ ਕਿ ਅਸੀਂ ਗ੍ਰੰਥ ਸਿੰਘ ਦੀ ਪੱਗਾਉਣ ਲਈ ਗੁਰਗ੍ਰੰਥ ਸਿੰਘ ਮਹਾਰਾਜ ਤੇਰੀ ਇਹ ਮੇਰੀ ਪੱਗ ਨਹੀਂ ਹੈ ਇਹ ਬਾਬਾ ਬੁੱਢਾ ਸਾਹਿਬ ਦੀ ਪੱਗ ਹੈ ਕਿ ਕੌਣ ਦੀ ਪੱਗ ਹੈ ਅਸੀਂ ਦੱਸਦੇ ਕਿਥੇ ਆਪਣਾ ਟੋਟ ਖੋਲੀਏ ਕਿਉਂ ਸਾਡੇ ਸਿਰ ਤੇ ਇਹ ਮਸਾਹਰ ਠਾਏ ਹਨ ਜਿਨ੍ਹਾਂ ਨੂੰ ਬਾਣੀ ਦਾ ਕੋਈ ਗਿਆਨ ਨਹੀਂ ਜਿਨ੍ਹਾਂ ਨੇ ਅੰਮ੍ਰਿਤ ਪਾਣ ਨਹੀਂ ਕੀਤੇ ਸਤਿਗੁਰੂ ਸਾਡਾ ਕੀ ਦੋਸ਼ ਹੈ ਸਰਕਾਰ ਕੇ ਦੋਸ਼ ਹੈ ਕਿ ਗੁਰੂ ਘਰ ਨੂੰ ਸਮਾਨ ਲੈ ਕੇ ਨਾ ਜਾਓ ਸਤਿਗੁਰੂ ਕਰਤਾ ਸਿਮਾਨ ਆਪਣੀ ਨਿਕਾਣਾ ਦੇ ਨਾਲ ਵਿੱਚੋਂ ਇਹ ਬੋਲ ਸ਼ਹਿਗੂ ਗੁਰੂ ਜਨ ਸਹਿਬ ਮਹਾਰਾਜ ਤੇਰੇ ਵੀਰ ਦਾ ਫਰਜ਼ ਚੱਲ ਰਹਿਣ ਕਰੇ ਜੋਸ਼ ਕੀ ਲਈ ਰਾਈ ਨੇ ਅਰਦਾਸ ਕਰਦਾ ਵਾਂ ਕਿ ਤੇ ਅਰਜ ਦੀ ਵੀਡੀਓ ਅਰਜ ਦੀ ਇਹ ਅਰਦਾਸ ਸਤਿਗੁਰੂ ਸਿੰਘ ਸਹਿਮਾਨ ਗਿਆਨੀ ਮੇਰੇ ਹੱਥ ਤੱਕ ਪਹੁੰਚਦੀ ਹੋਵੇ ਤੇ ਤੈਨੂੰ ਇਨਸਾਫ ਦਿੱਤਾ ਜਾਵੇ ਸਤਿਗੁਰੂ ਗੁਰਜਨ ਸਹਿਬ ਮਹਾਰਾਜ